ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਇਸ ਖਾਸ ਬਲਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਿਹਤ ਸੇਵਾਵਾਂ ਦੀ ਸਮੀਖਿਆ ਕੀਤੀ ਹੈ ਜਿਸ ਵਿੱਚ ਲੋਕਾਂ ਨੂੰ ਬਰਸਾਤੀ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾ ਲੈ ਮਜ਼ਬੂਤ ਡਾਕਟਰੀ ਸਹਾਇਤਾ ਅਤੇ ਸਰਗਰਮ ਮਹਵਾਂ ਤੇ ਜ਼ੋਰ ਦਿੱਤਾ ਗਿਆ ਜਲੰਧਰ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਸਿਹਤ ਵਿਭਾਗ ਨਗਰ ਨਿਗਮ ਇੰਡੀਅਨ ਮੈਡੀਕਲ ਐਸੋਸੀਏਸ਼ਨ ਅਤੇ ਵੱਖ-ਵੱਖ ਗੈਰ ਸਰਕਾਰੀ ਸੰਗਠਨਾਂ ਦੇ ਨੁਮਾਇੰਦਿਆਂ ਤੇ ਵਿਧਾਇਕ ਬਲਕਾਰ ਸਿੰਘ ਵਿਧਾਇਕ ਇੰਦਰਜੀਤ ਕੌਰ ਮਾਨ ਦੇ ਨਾਲ ਮੀਟਿੰਗ ਦੌਰਾਨ ਕੈਬਨਿਟ ਮੰਤਰੀ ਵੱਲੋਂ ਪਾਣੀ ਦੇ ਨਾਲ ਵੈਕਟਰ ਬੋਰਨ ਬਿਮਾਰੀਆਂ ਦੇ ਜੋਖਮ ਬਾਰੇ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਉਨ੍ਹਾਂ ਪੰਜਾਬ ਸਰਕਾਰ ਦੇ ਇਤਿਹਾਸਕ ਫੈਸਲਿਆਂ ਬਾਰੇ ਵੀ ਚਰਨਣਾ ਪਿਆ ਜਿਸ ਵਿੱਚ ਕਿਸਾਨਾਂ ਨੂੰ ਫਸਲਾਂ ਦੇ ਖਰਾਬੇ ਲਈ 20000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਰਿਆ ਦੇ ਕੰਢੇ ਤੇ ਰਹਿਣ ਵਾਲੇ ਕਿਸਾਨਾਂ ਨੂੰ ਬਿਨਾਂ ਪਰਮਿਟ ਦੇ ਰੇਤ ਕੱਢਣ ਅਤੇ ਵੇਚਣ ਦੀ ਆਗਿਆ ਦੇਣ ਵਾਲੀ ਨੀਤੀ ਤੇ ਹੋਰ ਭਲਾਈ ਉਪਾਦਸ਼ਾ ਹਮਲ ਨੇ ਡਾਕਟਰ ਬਲਵੀਰ ਸਿੰਘ ਨੇ ਵਿਆਪਕ ਪਾਣੀ ਭਰਨ ਤੇ ਮੱਛਰਾਂ ਦੇ ਵਧੇ ਹੋਏ ਪ੍ਰਜਨਨ ਦੇ ਕਾਰਨ ਡੈਂਗੂ ਮਲੇਰੀਆ ਬੁਖਾਰ ਚਮੜੀ ਦੀ ਲਾਗ ਅਤੇ ਪੇਟ ਦੀਆਂ ਬਿਮਾਰੀਆਂ ਦੇ ਸੰਭਾਵੀ ਖਤਰੇ ਬਾਰੇ ਚਰਣਾ ਪਿਆ ਇਹਨਾਂ ਖਤਰਿਆਂ ਦਾ ਮੁਕਾਬਲਾ ਕਰਨ ਲਈ ਉਹਨਾਂ ਐਲਾਨ ਕੀਤੇ ਕਿ ਸਿਹਤ ਟੀਮਾਂ ਹੜ ਦਾ ਪਾਣੀ ਘਟ ਹੋਣ ਤੇ ਪੰਜਾਬ ਦੇ ਹਰ ਪਿੰਡ ਵਿੱਚ ਘਰ-ਘਰ ਸਰਵੇਖਣ ਕਰਨਗੀਆਂ ਜਿਸ ਨਾਲ ਜ਼ਰੂਰੀ ਸਿਹਤ ਅਭਿਆਸਾਂ ਬਾਰੇ ਜਾਗਰੂਕਤਾ ਪੈਦਾ ਹੋਵੇਗੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਬੜੇ ਉਹਨਾਂ ਦੇ ਜਿਹੜੇ ਲੋਕਪੱਖੀ ਫੈਸਲੇ ਲੈਂਦੇ ਹੋਏ ਕਿ ਜਿਹਦਾ ਖੇਤ ਉਸੇ ਦੀ ਰੇਤ ਉਹਨਾਂ ਦੀ ਫਸਲ ਤਾਂ ਮਰ ਗਈ ਪਰ ਉਹਦੇ ਵਿੱਚ ਸਿਲਟ ਆ ਗਈ ਹੈ ਖਾਦ ਆ ਗਈ ਹੈ ਉਹਦੇ ਨਾਲ ਜਿਹੜਾ ਆਪਣਾ ਕੋਈ ਰੇਤ ਆ ਗਈ ਹੈ ਜਾਂ ਬਜਰੀ ਆ ਗਈ ਹੈ ਵੀ ਉਹ ਤੁਸੀਂ ਵੇਚ ਸਕਦੇ ਹੋ ਅਗਲੀ ਫਸਲ ਬੀਜਣ ਲਈ ਜ਼ਮੀਨ ਵੀ ਤਿਆਰ ਹੋ ਜਾਏਗੀ ਜਾਂ ਤੁਸੀਂ ਉਹਨੂੰ ਸਟੋਰ ਕਰ ਸਕਦੇ ਹੋ ਬਾਅਦ ਵਿੱਚ ਜਦੋਂ ਤੁਹਾਨੂੰ ਮੌਕਾ ਮਿਲੇ ਵੇਚ ਲਈਓ ਇਹਦੇ ਨਾਲ ਨਾਲ 20000 ਰੁਪਏ ਕਿੱਲੇ ਦਾ ਘਰ ਬਣਾਉਣ ਲਈ ਵੀ ਔਰ ਪਸ਼ੂ ਧਾਲੇ ਵੀ ਉਹਦੀ ਕੰਪਨਸੇਸ਼ਨ ਦੇਵਾਂਗੇ ਜਿਵੇਂ ਪਾਣੀ ਜਦੋਂ ਰੀਡ ਕਰਦਾ ਹੈਗਾ ਹਰ ਸੰਭਵ ਕੋਸ਼ਿਸ਼ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਕੈਂਪ ਲਗਾਏ ਜਾ ਰਹੇ ਆ ਹਰ ਪਿੰਡ ਵਿੱਚ ਮੈਡੀਕਲ ਏਡ ਸਾਰਿਆਂ ਨੂੰ ਮੁਫਤ ਦਿੱਤੇ ਜਾ ਰਹੀ ਹੈ ਤੇ ਅਸੀਂ ਅੱਜ ਦੀ ਜਿਹੜੀ ਮੇਰੀ ਮੀਟਿੰਗ ਹੈ ਇਸ ਵਾਸਤੇ ਸੀ ਕਿ ਇਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਸਿਹਤ ਵਿਭਾਗਮ ਤੁਹਾਡੇ ਮਿਸਪੁਰ ਕਾਰਪੋਰੇਸ਼ਨ ਜਿੰਦੇ ਤੁਹਾਡੇ ਰੂਰਲ ਡਿਵੈਲਪਮੈਂਟ ਵਾਟਰਸਪਾਈ ਸੈਨੀਟੇਸ਼ਨ ਐਜੂਕੇਸ਼ਨ ਸਾਰੇ ਵਿਭਾਗਾਂ ਦੀ ਕੰਬਾਈਨਡ ਮੀਟਿੰਗ ਸੀ ਕਿ ਆਪਾਂ ਇਕੱਠੇ ਹੋਣ ਵਾ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਜਿਹੜੇ ਤੁਹਾਡੇ ਗੰਦੇ ਪਾਣੀ ਨਾਲ ਹੋਣ ਵਾਲੀਆਂ ਜਿੰਨੀਆਂ ਬਿਮਾਰੀਆਂ ਹੈਗੀਆਂ ਉਹਨਾਂ ਦੀ ਰੋਕਥਾਮ ਵਾਸਤੇ ਕੇ ਪਾਣੀ ਟੈਸਟ ਕਰਨਾ ਸਾਡੀ ਸਾਡੀ ਜਿਹੜੀ ਟੀਮ ਹੈ ਲਗਾਤਾਰ ਟੈਸਟ ਕਰ ਰਹੀ ਹੈ ਸੈਂਪਲ ਫੇਲ ਹੋ ਰਹੇ ਆ ਜਿੱਥੇ ਸੈਂਪਲ ਫੇਲ ਹੋ ਜਾਂਦਾ ਸੀ ਡਾਇਰੀਆ ਹੋਣ ਤੋਂ ਪਹਿਲਾਂ ਉੱਥੇ ਸਾਡੀਆਂ ਜਿਹੜੀਆਂ ਅਰਬਨ ਤੇ ਰੂਰਲ ਲੋਕਲ ਬਾਡੀਜ਼ ਆ ਉਹਨਾਂ ਨੂੰ ਸੇਫ ਡਰਿੰਕਿੰਗ ਵਾਟਰ ਫਰਮ ਆਲਟਰਨੇਟ ਸੋਰਸ ਦੂਜੀ ਜਗ੍ਹਾ ਤੋਂ ਸਾਫ਼ ਪਾਣੀ ਚਾਹੇ ਵੇਰਕਾ ਤੋਂ ਜਾਂ ਕਿਤੇ ਹੋਰ ਅਰੇਂਜ ਕਰਕੇ ਔਰ ਉਹਨੂੰ ਵੀ ਕਲੋਰੀਨੇਟ ਕਰਕੇ ਜਿਹੜੇ ਲੋਕਾਂ ਨੂੰ ਪੀਣਾ ਚਾਹੀਦਾ ਔਰ ਇਹਦੇ ਨਾਲ-ਨਾਲ ਅਸੀਂ ਜਿਹੜਾ ਡੈਂਗੀ ਦੀ ਵੇਟ ਨਹੀਂ ਕਰਦੇ ਮਲੇਰੀਆ ਦੀ ਵੇਟ ਨਹੀਂ ਕਰਦੇ ਲਾਰਵਾ ਜਿਹੜਾ ਹੁੰਦਾ ਉਹਦੀ ਅਸੀਂ ਜਿਹੜੀ ਆਈਡੈਂਟੀਫਿਕੇਸ਼ਨ ਕਰਕੇ ਉਹਨੂੰ ਡਿਸਟਰੋਏ ਕਰਨਾ ਔਰ ਬਰੀਡਿੰਗ ਚੈਕਰ ਸਾਡੇ ਅਸੀਂ ਜਿਹੜੇ ਬਰੀਡਿੰਗ ਚੈਕਰ ਰੱਖਦੇ ਸੀ ਉਹਨਾਂ ਨੂੰ ਅਸੀਂ ਨੰਬਰ ਵਧਾ ਕੇ ਉਹਨਾਂ ਦਾ ਸਾਰੀਆਂ ਆਸ਼ਾ ਵਰਕਰ ਨੂੰ ਟ੍ਰੇਨ ਕੀਤਾ 50000 ਨਰਸਿੰਗ ਸਟੂਡੈਂਟਸ ਨੂੰ 1 ਲੱਖ ਦੇ ਕਲੀਨ ਜਿਹੜੇ ਟੋਟਲ ਪੈਰਾਮੈਡਿਕਸ ਸਨ ਉਹਨਾਂ ਨੂੰ ਟ੍ਰੇਨ ਕੀਤਾ ਸਾਰੇ ਡਾਕਟਰ ਨੂੰ ਟ੍ਰੇਨ ਕੀਤਾ ਤਾਂ ਕਿ ਅਸੀਂ ਡੈਂਗੀ ਜਿਹੜਾ ਜਾਂ ਮਲੇਰੀਆ ਜਾਂ ਡਾਇਰੀਆ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਸੀ ਨੂੰ ਇੰਟਰਵਿਊਨ ਕਰ ਸਕੀ ਹੈ ਔਰ ਲੋਕਾਂ ਨੂੰ ਬਚਾ ਸਕੀ ਹੈ ਹੈਸਦਾ ਐਮਰਜੈਂਸੀ ਨੰਬਰ ਹੈ ਸਾਰਿਆਂ ਨੂੰ ਯਾਦ ਹੋਣਾ ਚਾਹੀਦਾ ਕਿਸੇ ਨੂੰ ਰੱਬ ਨਾ ਕਰੇ ਕੋਈ ਸੱਪ ਡਸ ਜੇ ਡੌਗ ਬਾਈਟ ਹੋ ਜੇ ਘਰ 'ਚ ਕਿਸੇ ਬਜ਼ੁਰਗ ਨੂੰ ਜਾਂ ਬੱਚੇ ਨੂੰ ਡਾਇਰੀਆ ਹੋ ਜੇ ਜਾਂ ਬੁਖਾਰ ਹੋ ਜੇ ਤਾਂ ਨੇੜੇ ਦੇ ਸੈਂਟਰ ਵਿੱਚ ਜਾਓ ਜੇ ਨਹੀਂ ਜਾ ਸਕਦੇ ਹੋ ਸਾਨੂੰ ਕਾਲ ਕਰੋ ਜੇ ਕੋਈ ਮੈਡੀਕਲ ਐਮਰਜੈਂਸੀ ਹੋਵੇ ਕਿਸੇ ਔਰਤ ਦੀ ਡਿਲੀਵਰੀ ਹੋਣੀ ਹੈ ਉਹਨਾਂ ਕੋਲ ਕੋਈ ਸਾਧਨ ਨਹੀਂ ਹੈ 104 ਤੇ ਕਾਲ ਕਰੋਗੇ 10 ਮਿੰਟਸ ਤੇ ਟੈਲੀਫੋਨ ਆ ਜਾਏਗਾ ਮੈਂ 24 ਘੰਟੇ ਬੰਦੇ ਲਾਏ ਹੋਏ ਆ ਉਹਦੇ ਵਾਸਤੇ ਔਰ ਅੱਧੇ ਘੰਟੇ ਤੁਹਾਡੇ ਕੋਲ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਤੁਹਾਡਾ ਇਲਾਜ ਕਰਕੇ ਜੱਚਾ ਬੱਚਾ ਨੂੰ ਜੇ ਕਿਸੇ ਦੇ ਡਾਕ ਬਾਈਟ ਹੋਏਗੀ ਸਨੇਕ ਬਾਈਟ ਹੋਏਗੀ ਉਹਨੂੰ ਬਿਲਕੁਲ ਠੀਕ ਕਰਕੇ ਉਹਨੂੰ ਘਰੇ ਛੱਡ ਕੇ ਜਾਵਾਂਗੇ ਸੋ ਹਿੰਮਤ ਰੱਖਣੀ ਹੈ ਸਾਰਿਆਂ ਨੇ ਸਾਥ ਦੇਣਾ ਔਰ ਜਦੋਂ ਬਰਸਾਤ ਦੇ ਮੌਸਮ ਵਿੱਚ ਹੈ ਸਿਆਣੇ ਕਹਿੰਦੇ ਹੁੰਦੇ ਆ ਕਪੜਾ ਝਾੜ ਕੇ ਪਾਓ ਜਦੋਂ ਘਰੋਂ ਬਾਹਰ ਜਾਣਾ ਤਾਂ ਹੱਥੀ ਸੋਟੀ ਹੋਣੀ ਚਾਹੀਦੀ ਆ ਰਾਤ ਭਰਾਂ ਤੇ ਨਾਲ ਟਾਰਚ ਵੀ ਹੋਣੀ ਚਾਹੀਦੀ ਆ ਜਾਂ ਛਤਰੀ ਰੱਖ ਲਓ ਦੋਨੇ ਕੰਮ ਕਰਦੀ ਆ ਉਹ ਤੇ ਆਪਾਂ ਇਹਨਾਂ ਤੋਂ ਬਚ ਵੀ ਸਕਦੇ ਹਾਂ ਨਸੀਬਤਾ ਤੋਂ ਔਰ ਇਹਨਾਂ ਦਾ ਜਿਹੜਾ ਇਲਾਜ ਹੈ ਔਰ ਟਾਈਮ ਸਪੈਸੀਫਿਕ ਹੈ ਕਿ ਤੁਸੀਂ 골ਡਨ ਆਰ ਕਰਨੇ ਆ ਕਿ ਜਦੋਂ ਸੱਪ ਲੜ ਗਿਆ ਤਾਂ ਇਮੀਡੀਏਟਲੀ ਹਸਪਤਾਲ ਪਹੁੰਚ ਜਾਓ ਕਿਤੇ ਝਾੜਾ ਕਰਾਣ ਫੜਦੇ ਹੋ ਪੋਰਸ਼ਨ ਨੂੰ ਹਿਮੋਬਲਾਈਜ਼ ਕਰ ਦਿਓ ਜੇ ਪੈਰ ਤੇ ਹੋਵੇ ਤਾਂ ਉਹਨੂੰ ਚੁੱਕ ਕੇ ਲੈ ਜਾਓ ਤੇ ਜੇ ਬਾਹ ਤੇ ਹੋਵੇ ਤਾਂ ਉਹਨੂੰ ਪੋਰਸ਼ਨ ਨੂੰ ਹਿਮੋਬਲਾਈਜ਼ ਕਰ ਦਿਓ ਕੋਈ ਟਾਰਨਿਕਟ ਨਹੀਂ ਬੰਨਣਾ ਕੁਝ ਨਹੀਂ ਕਰਨਾ ਕਿਸੇ ਤਰ੍ਹਾਂ ਨਿਊਟਿਲੇਟ ਨਹੀਂ ਕਰਨਾ ਔਰ ਡਿਲੇ ਨਹੀਂ ਕਰਨੀ ਤੇ ਇਹ ਤੁਹਾਨੂੰ ਯਕੀਨ ਦਿਵਾ ਸਕਦਾ ਕਿ ਜੇ ਤੁਸੀਂ ਮਤਲਬ ਪਹਿਲੇ ਟਰੈਕ ਤੇ ਪਹੁੰਚੋਗੇ ਤਾਂ ਮੌਤ ਨਹੀਂ ਹੋਏਗੀ ਕਿਸੇ ਦੀ ਵੀ ਤੇ ਬੜਾ ਫੋਸ ਹੁੰਦਾ ਕਿ ਜਦੋਂ ਸਾਡੇ ਜਿਹੜੀਆਂ ਤੁਹਾਡੇ ਸਾਥ ਸਨੇਕ ਬਾਈਟਸ ਹੋਈਆਂ ਜਦੋਂ ਇੱਕ ਅਦੀ ਮੌਤ ਹੋ ਜਾਂਦੀ ਆ ਤਾਂ ਬਹੁਤ ਪਰਿਵਾਰ ਵਾਸਤੇ ਬੜੇ ਹੋਰ ਸੰਕਟ ਵੱਧ ਜਾਂਦੇ ਆ ਉਹਦੇ 40 ਲੋਕਾਂ ਦੀ ਮੌਤ ਹੋਈ ਆ ਉਹਨਾਂ ਵਾਸਤੇ ਅਸੀਂ ਸਪੈਸ਼ਲ ਜਿਹੜਾ ਉਹਨਾਂ ਨੂੰ 4-4 ਲੱਖ ਰੁਪਏ ਦਾ ਐਕਸਪਰੇਸ਼ੀਅ ਸਿਮ ਸਾਹਮਣੇ ਦਿੱਤਾ ਹੋਰ ਵੀ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਗੇ ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਉਹਨਾਂ ਦੇ ਪਰਿਵਾਰਾਂ ਦੀ ਸਿਹਤ ਦਾ ਉਹਨਾਂ ਦੇ ਬਜ਼ੁਰਗਾਂ ਦੀ ਸਿਹਤ ਦਾ ਅਸੀਂ ਧਿਆਨ ਕਰਾਂਗੇ ਪੰਜਾਬ ਅਪਡੇਟਸ ਦੇ ਖਾਸ ਬਲਟਨ ਦੇ ਵਿੱਚ ਫਿਲਹਾਲ ਨਹੀਂ ਬਣਾ ਰਹੇ ਚੜ੍ਹਦੀ ਕਲਾ ਟਾਈਮ ਟਿਮ ਦੇ ਨਾਲ ਧੰਨਵਾਦ